ਜੈ ਸ਼ੰਕਰ ਕੀ ਗਾਇਸ, ਅੱਜ ਆਪਾਂ ਪਹੁੰਚ ਚੁੱਕੇ ਆ ਫਿਰ ਨਹਿਰ ਦੇ ਕਿਨਾਰੇ ਤੇ, ਤੇ ਤੁਸੀਂ ਦੇਖ ਰਹੇ ਹੋ ਕੰਮ ਲਗਾਤਾਰ ਚੱਲ ਰਿਹਾ। ਸੋ ਇਸੇ ਤਰ੍ਹਾਂ ਹੀ ਸਾਡੀ ਸਰਨਾ ਸੇਵਾ ਸਮਿਤੀ ਦੀ ਟੀਮ ਡੇਲੀ ਆਂਦੀ ਆ। ਸੋ ਅੱਜ ਸਾਨੂੰ ਤਿੰਨ ਮਹੀਨੇ ਦੇ ਕਰੀਬ ਹੋ ਚੁੱਕਿਆ। ਸੋ ਡੇਲੀ ਆਂਦੇ ਆ ਤੇ ਡੇਲੀ ਕੰਮ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ ਜੋ ਆਂਦੇ ਆ ਆਪਣਾ ਟਾਈਮ ਕੱਢ ਕੇ। ਤੁਸੀਂ ਦੇਖ ਸਕਦੇ ਹੋ ਇਹਨਾਂ ਵੱਲੋਂ ਖਾਸ ਯੋਗਦਾਨ ਪਾਇਆ ਜਾਂਦਾ, ਡੇਲੀ ਸਾਫ ਸਫਾਈ ਸੇਵਾ ਕਰਨ ਦੇ ਲਈ ਆਂਦੇ ਆ ਤੇ ਹੋਰ ਵੀ ਡੇਲੀ ਸਾਡੇ ਨਾਲ ਨਵੇਂ ਮੈਂਬਰ ਜੁੜਦੇ ਰਹਿੰਦੇ ਆ, ਤੁਸੀਂ ਦੇਖ ਸਕਦੇ ਹੋ।
ਹੋਸ਼ ਕਰ ਬੰਦਾ ਸਾਡਾ ਆਈ ਕਰੇਗਾ ਮੈਂ ਫੋਨ ਪੁੱਠਾ ਕਰਕੇ ਦਿਖੇਗਾ ਨਾ ਕੁਝ।
ਬੂਟਿਆਂ ਦੀ ਕੰਡੀਸ਼ਨ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਆ ਇਹਨਾਂ ਭਰਾਵਾਂ ਦਾ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਦੇ ਆ। ਤੇ ਕੁਝ ਬੰਦੇ ਹੌਲੀ ਹੌਲੀ ਸੈਰ ਕਰਕੇ ਲੇਟ ਆਉਂਦੇ ਆ। ਬੂਟਿਆਂ ਦੀ ਸਾਰੀ ਸਾਫ ਸਫਾਈ ਕਰ ਦਿੱਤੀ ਗਈ ਹੈ। ਅੱਜ ਸਾਹਿਲ ਜੀ ਨੂੰ ਵਾੜੇ ਦਾ ਵਿੱਚ ਤੁਸੀਂ ਦੇਖ ਸਕਦੇ ਹੋ ਕੰਮ ਲਗਾਤਾਰ ਚੱਲ ਰਿਹਾ। ਸੋ ਆਲੇ ਦੁਆਲੇ ਦੀ ਸਾਫ ਸਫਾਈ ਕਰ ਦਿੱਤੀ ਗਈ ਹੈ। ਸੋ ਤੁਸੀਂ ਵੀ ਆਪਣੇ ਏਰੀਏ ਦੇ ਵਿੱਚ ਇਹ ਇਨੀਸ਼ੀਏਟ ਸ਼ੁਰੂ ਕਰ ਸਕਦੇ ਹੋ ਤੇ ਚੰਗੇ ਕੰਮਾਂ ਲਈ ਸਾਨੂੰ ਹਮੇਸ਼ਾ ਕੁਦਰਤ ਦਾ ਸਾਥ ਦਿੰਦੇ ਰਹਿਣਾ ਚਾਹੀਦਾ। ਸੋ ਕੁਦਰਤ ਸਾਨੂੰ ਬਹੁਤ ਹੀ ਕੁਝ ਦਿੰਦੀ ਆ, ਤੁਸੀਂ ਦੇਖ ਸਕਦੇ ਹੋ। ਜੋ ਜੋ ਟਾਈਮ ਬੀਤਦਾ ਜਾਂਦਾ ਤੇ ਮੈਂਬਰ ਵੱਧਦੇ ਜਾਂਦੇ ਆ। ਸੋ ਇਹਨਾਂ ਵੱਲੋਂ ਖਾਸ ਯੋਗਦਾਨ ਆ ਤੇ ਬੂਟਿਆਂ ਦੀ ਸਾਫ ਸਫਾਈ ਦਾ ਕੰਮ ਚੱਲ ਰਿਹਾ।
ਇੱਧਰ ਲਾਉਣੇ ਇਹ ਇੱਧਰ ਹੀ ਲਗਾਈ ਨਹੀਂ, ਇਹ ਲਾ ਉੱਥੋਂ।
ਸੋ ਅੱਜ ਦਾ ਸਾਡਾ ਕੰਮ ਕੰਪਲੀਟ ਹੋ ਚੁੱਕਿਆ ਜੀ ਤੇ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਜੋ ਸਫਾਈ ਕੀਤੀ ਗਈ ਆ ਉਹ ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ। ਸੋ ਇਸ ਜਗ੍ਹਾ ਤੇ ਬਹੁਤ ਝਾੜ ਹੋਇਆ ਸੀਗਾ, ਆਲੇ ਦੁਆਲੇ ਝਾੜੀਆਂ ਹੀ ਝਾੜੀਆਂ ਸੀ ਤੇ ਸਾਰੀਆਂ ਝਾੜੀਆਂ ਨੂੰ ਸਾਫ਼ ਕਰ ਦਿੱਤਾ ਗਿਆ ਤੇ ਬੂਟਿਆਂ ਨੂੰ ਕਿਆਰੀਆਂ ਬਣਾ ਕੇ ਉਹਨਾਂ ਨੂੰ ਪਾਣੀ ਦੇ ਦਿੱਤਾ ਗਿਆ। ਤੇ ਬੂਟਿਆਂ ਦੀ ਵੀ ਤੁਸੀਂ ਕੰਡੀਸ਼ਨ ਆਪਣੀ ਅੱਖੀਂ ਦੇਖ ਸਕਦੇ ਹੋ। ਤੇ ਸਾਹਿਲ ਜੀ ਅਜੇ ਵੀ ਵਿੱਚ ਵੜੇ ਹੋਏ ਆ। ਤੇ ਹੁਣ ਲਾਸਟ ਤੇ ਟਾਈਮ ਸਾਢੇ ਸੱਤ ਦਾ ਕੰਪਲੀਟ ਹੋ ਚੁੱਕਿਆ ਤੇ ਹੁਣ ਆਪਾਂ ਸਾਡਾ ਲਾਸਟ ਤੇ ਕੰਮ ਹੁੰਦਾ ਸੈਲਫੀ ਲੈ ਕੇ ਆਪਾਂ ਜੋ ਗਰੁੱਪ ਦੇ ਵਿੱਚ ਪਾਵਾਂਗੇ ਤਾਂ ਜੋ ਪਤਾ ਲੱਗ ਸਕੇ ਕਿ ਸਾਡੀ ਟੀਮ ਅੱਜ ਐਕਟਿਵ ਸੀਗਾ ਤੇ ਇਹਨਾਂ ਨੇ ਕੰਮ ਕੀਤਾ।
ਖਿੱਚ ਕੇ ਰੱਖਿਆ ਕੰਡਾ ਅੱਜ ਆਏ ਉਹਦਾ ਹੀ ਥੱਕ ਗਿਆ, ਬੜਾ
ਇਹ ਥੱਕ ਕੇ ਬਹਿ ਚੁੱਕੇ ਆ।
ਇਹਦੀ ਬਸ ਹੋ ਗਈ ਆ।
ਕੰਮ ਕੀਤਾ।
ਆ ਦੇਖ ਲੈ ਚਾਬੀ, ਮੇਰੀ ਚਾਬੀ ਨਹੀਂ ਕਿਸੇ ਨੇ ਲੱਭੀ। ਇੰਨਾ ਕੰਮ ਕੀਤਾ ਕਿ ਸਮਾਨ ਹੀ ਗਵਾਚ ਗਿਆ ਸਾਡਾ।
ਆ ਦੇਖ ਕਿੱਥੇ ਜੀ ਲਿਆ ਸਾਨੂੰ ਸਭ ਤੋਂ ਬਹੁਤ ਮਿਲਦੀ।
ਸਾਹਿਲ ਜੀ ਵੱਲੋਂ ਸਪੋਰਟਾਂ ਬਣਾ ਦਿੱਤੀਆਂ ਗਈਆਂ ਤੇ ਹੁਣ ਕਿਸੇ ਦਿਨ ਬੂਟਿਆਂ ਨੂੰ ਸਪੋਰਟਾਂ ਦੇਵਾਂਗੇ। ਚਲੋ ਸਾਹਿਲ ਜੀ, ਖਿੱਚੋ ਫੋਟੋ ਹੁਣ। ਚਾਰ ਅਕਤੂਬਰ, ਇਹਨਾਂ ਮੈਂਬਰਾਂ ਨੇ ਅੱਜ ਬਹੁਤ ਸਾਥ ਦਿੱਤਾ। ਸੋ ਇਹ ਸਰਨਾ ਸੇਵਾ ਸਮਿਤੀ ਦੀ ਟੀਮ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ, ਇਹਨਾਂ ਵੱਲੋਂ ਬਹੁਤ ਯੋਗਦਾਨ। ਅੱਜ ਅੱਜ ਸਾਰੇ ਬੂਟਿਆਂ ਦੀ ਸਾਫ਼ ਸਫਾਈ ਕੀਤੀ ਗਈ ਤੇ ਉਹਨਾਂ ਦੀਆਂ ਕਿਆਰੀਆਂ ਬਣਾਈਆਂ ਗਈਆਂ। ਕੰਡੀਸ਼ਨ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ। ਤੇ ਇਹਨਾਂ ਮੈਂਬਰਾਂ ਦਾ, ਕਮੇਟੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਬਹੁਤ ਬਹੁਤ ਧੰਨਵਾਦ ਜੀ।
ਜੈਕਾਰਾ ਸ਼ੇਰਾਂ ਵਾਲੀ ਦਾ।